Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਗੱਲ ਕਰਾਂਗੇ Punjab de Mahan Kalakar ਪੁਸਤਕ ਦੇ ਬਾਰੇ 'ਚ, ਜਿਸ ਦਾ ਇੱਕ ਲੈਸਨ ਹੈ ਬਲਰਾਜ ਸਾਹਨੀ ਜੀ ਦੇ ਬਾਰੇ 'ਚ। ਇਹ ਸਮੈਸਟਰ 2 ਦੀ ਕਲਾਸ ਦੇ ਵਿੱਚ ਲੱਗਾ ਹੈ, BA, BSc, BCom semester 2 ਦੇ ਵਿੱਚ ਬਲਰਾਜ ਸਾਹਨੀ ਜੀ ਦੇ ਬਾਰੇ 20 ਅੰਕਾਂ ਦਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ। ਇਹ ਪ੍ਰਸ਼ਨ ਵਿਸ਼ੇ ਦੇ ਨਾਲ ਸੰਬੰਧਿਤ ਵੀ ਹੋਏਗਾ ਤੇ ਨਾਇਕ ਚਿੱਤਰਨ ਜਾਂ ਨਾਇਕ ਬਿੰਬ ਜਾਂ ਸ਼ਖਸੀਅਤ ਉਸਾਰੀ ਨਾਲ ਵੀ ਹੋ ਸਕਦਾ ਹੈ। ਤੁਸੀਂ ਸਭ ਜਾਣਦੇ ਹੋ ਕਿ ਬਲਰਾਜ ਸਾਹਨੀ ਫਿਲਮੀ ਦੁਨੀਆ ਦੇ ਵਿੱਚ ਆਪਣੀ ਵਿਲੱਖਣ ਪਛਾਣ ਰੱਖਣ ਵਾਲੀ ਸ਼ਖਸੀਅਤ ਸਨ। ਤਾਂ ਅਸੀਂ ਉਹਨਾਂ ਦੇ ਜੀਵਨ ਤੇ ਝਾਤ ਪਾਉਂਦੇ ਹਾਂ ਤੇ ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਹੈ, ਉਸ ਤੋਂ ਪਤਾ ਲੱਗਦਾ ਕਿ ਉਹ ਬਲਰਾਜ ਸਾਹਨੀ ਜੀ ਦਾ ਜਨਮ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ। ਆਰੀਆ ਸਮਾਜੀ ਪਿਤਾ ਹਰਬੰਸ ਲਾਲ ਸਾਹਨੀ ਸਨ, ਜਿਹੜੇ ਕਿ ਕਮਿਸ਼ਨ ਏਜੰਟ ਸਨ ਕਿਸੇ, ਔਰ ਨਾਲ ਹੀ ਕੱਟੜ ਕਿਸਮ ਦੇ ਸਦਾਚਾਰੀ, ਵੇਦ ਮੰਤਰ ਅਤੇ ਹਵਨ ਯੱਗ ਕਰਨ ਵਾਲੇ ਸ਼ਖਸੀਅਤ ਸਨ। ਉਹਨਾਂ ਨੇ ਆਪਣੇ ਘਰ ਦੀ ਕੰਧ ਉੱਤੇ ਲਿਖਿਆ ਹੁੰਦਾ ਸੀ, ਇਹ ਕਰੋ, ਇਹ ਨਾ ਕਰੋ, ਇਹ ਜਿਹੜੀਆਂ ਗੱਲਾਂ ਕਰੋ ਉਹ ਇਹ ਕਰੋ, ਜਿਹੜੀਆਂ ਛੱਡਣੀਆਂ ਇਹ ਨਾ ਕਰੋ। ਉਹ ਬੜੇ ਅਸੂਲਾਂ ਦੇ ਪੱਕੇ ਸਨ। ਬਲਰਾਜ ਦਾ ਜਨਮ 1 ਮਈ 1913 ਨੂੰ ਰਾਵਲਪਿੰਡੀ ਵਿੱਚ ਹੋਇਆ। ਉਹਦੀਆਂ 5 ਭੈਣਾਂ ਉਸ ਤੋਂ ਵੱਡੀਆਂ ਸਨ ਤੇ ਘਰ ਵਿੱਚ ਖੂਬ ਜਸ਼ਨ ਮਨਾਇਆ ਗਿਆ ਤੇ ਉਸ ਦਾ ਪਹਿਲਾ ਨਾਮ ਯੁਧਿਸ਼ਠਰ ਰੱਖਿਆ ਗਿਆ। ਆਪ ਦੇ ਪਰ ਯੁਧਿਸ਼ਠਰ ਨਾਮ ਤੋਂ ਬਲਰਾਜ ਨਾਮ ਬਦਲਣ ਦਾ ਕਾਰਨ ਦੱਸਦੇ ਆ ਕਿ ਉਹਨਾਂ ਦੀਆਂ ਚਾਚੀਆਂ ਤਾਈਆਂ ਅਨਪੜ੍ਹ ਸਨ ਤੇ ਉਹਨਾਂ ਕੋਲੋਂ ਇਹ ਨਾਮ ਨਹੀਂ ਸੀ ਲਿਆ ਜਾਂਦਾ, ਜਿਸ ਕਰਕੇ ਬਲਰਾਜ ਦਾ ਨਾਮ ਯੁਧਿਸ਼ਠਰ ਤੋਂ ਬਦਲ ਕੇ ਬਲਰਾਜ ਰੱਖ ਦਿੱਤਾ ਗਿਆ। ਬਲਰਾਜ ਦੇ ਪਿਤਾ ਉਸਨੂੰ ਬਹੁਤ ਜ਼ਿਆਦਾ ਸੁਚੇਤ ਕਰਦੇ ਸਨ, ਬਹੁਤ ਜ਼ਿਆਦਾ ਉਸਨੂੰ ਹਰ ਵੇਲੇ ਜਾਂ ਬਹੁਤ ਜ਼ਿਆਦਾ ਇੱਕ ਨੌਜਵਾਨ ਬੱਚੇ ਨੂੰ ਜਿਸ ਤਰ੍ਹਾਂ ਇੰਸਟਰਕਸ਼ਨ ਦਿੰਦੇ ਰਹਿੰਦੇ ਸਨ ਤੇ ਕਹਿੰਦੇ ਸੀ, ਔਰਤਾਂ ਪ੍ਰਤੀ ਵੀ ਤਾੜਨਾ ਕਰਦੇ ਸੀ ਕਿ ਔਰਤਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਹੈ, ਵੱਡਿਆਂ ਦੇ ਸਤਿਕਾਰ ਕਰਨ ਦੀ ਪ੍ਰੇਰਨਾ ਦਿੰਦੇ ਸਨ ਤੇ ਘਰ ਵਿੱਚ ਨਾਚ ਜਾਂ ਗਾਣਾ ਬੜਾ ਵਰਜਿਤ ਸੀ, ਜਿਸ ਕਰਕੇ ਬਲਰਾਜ ਦਾ ਜਿਹੜਾ ਬਚਪਨ ਆ ਉਹ ਥੋੜ੍ਹਾ ਜਿਹਾ ਬੰਦਿਸ਼ਾਂ ਦੇ ਵਿੱਚ ਬੀਤਿਆ। ਤੇ ਉਸ ਤੋਂ ਬਾਅਦ ਉਸਨੂੰ ਛੋਟੇ ਭਰਾ ਨੂੰ ਕੁਛ ਕੁਸ਼ਤੀ ਕਰਨ ਦਾ ਸ਼ੌਂਕ ਸੀ, ਬਲਰਾਜ ਤੋਂ ਛੋਟਾ ਭਰਾ ਵੀ ਸੀ ਇੱਕ, ਤਾਂ ਦੋਹਾਂ ਭਰਾਵਾਂ ਨੂੰ ਗੁਰੂਕੁਲ ਵਿੱਚ ਦਾਖਲ ਕਰਵਾਇਆ ਗਿਆ। 8 ਸਾਲ ਦੀ ਉਮਰ 'ਚ ਬਲਰਾਜ ਨੇ ਇਨਕਾਰ ਕਰ ਦਿੱਤਾ ਕਿ ਉਹ ਗੁਰੂਕੁਲ ਦੇ ਵਿੱਚ ਨਹੀਂ ਰਹੇਗਾ। ਇਹ ਉਹਦੀ ਇੱਕ ਆਪਣੇ ਪ੍ਰਤੀ ਫੈਸਲਾ ਲੈਣ ਦੀ ਇੱਕ ਕਹਿ ਸਕਦੇ ਹੋ ਇੱਕ ਉਹਦੇ 'ਚ ਸਮਰੱਥਾ ਸੀ, ਉਹਦੇ ਕਰੈਕਟਰ ਸਕੈਚ ਲਿਖ ਸਕਦੇ ਹਾਂ ਕਿ ਉਹਨੇ 8 ਸਾਲ ਦੀ ਉਮਰ 'ਚ ਫੈਸਲਾ ਲਿਆ ਕਿ ਗੁਰੂਕੁਲ ਨਹੀਂ ਪੜ੍ਹੇਗਾ। ਪਹਿਲਾਂ ਤਾਂ ਪਿਤਾ ਨੇ ਬਹੁਤ ਇਸ ਗੱਲ ਤੇ ਉਸਨੂੰ ਡਾਂਟਿਆ, ਉਸਦਾ ਬੁਰਾ ਮਤਲਬ ਉਸਨੂੰ ਕਿਹਾ, ਪਰ ਉਸ ਤੋਂ ਬਾਅਦ ਉਸਨੇ ਆਪਣੀ ਗੱਲ ਮਨਵਾ ਲਈ ਤੇ ਗੁਰੂਕੁਲ ਤੋਂ ਹਟ ਕੇ ਉਹ DAV school ਵਿੱਚ ਦਾਖਲ ਹੋ ਗਿਆ ਰਾਵਲਪਿੰਡੀ ਦੇ ਵਿੱਚ।
ਤੇ ਉੱਥੇ ਉਸ ਦੀ ਸ਼ਖਸੀਅਤ ਦਾ ਵਿਕਾਸ ਜਿਹੜਾ ਹੈ ਅਸੀਂ ਦੇਖਦਿਆਂ ਹੋਇਆ। ਪਹਿਲਾਂ ਉਹ ਹਿੰਦੀ ਸੰਸਕ੍ਰਿਤ ਵੀ ਉਹਨੇ ਪੜ੍ਹੀ, ਨਕਲਾਂ ਉਤਾਰਨ ਦੀ ਉਸ ਨੂੰ ਜਾਚ ਸੀ ਤੇ ਉਹ ਪੁਰਾਣੇ ਜਿਹੜੇ ਪੁਰਾਣੇ ਕਿਸਮ ਦੇ ਨਾਟਕ ਹੈ, ਸਰਵਣ ਕੁਮਾਰ ਜਾਂ ਰਾਜਪੂਤਾਂ ਦੇ, ਉਹਦੀਆਂ ਝਾਕੀਆਂ ਪੇਸ਼ ਕਰਨ ਦਾ ਮਾਹਿਰ ਸੀ। ਕਹਿਣ ਦਾ ਭਾਵ ਕਿ ਥੀਏਟਰ ਦਾ ਸ਼ੌਕ ਉਸ ਨੂੰ ਸਕੂਲ ਦੇ ਦਿਨਾਂ ਵਿੱਚ ਹੀ ਹੋ ਗਿਆ। ਉਹ ਬੜੇ ਸਾਂਸਕ੍ਰਿਤਕ ਕਿਰਦਾਰ ਜਿਹੜੇ ਆ ਉਹ ਨਿਭਾਉਂਦਾ ਸੀ ਤੇ ਉਸਦੇ ਥੀਏਟਰ 'ਚ ਕੰਮ ਕਰਦੇ ਕਰਦੇ ਉਸਨੂੰ ਇੱਕ ਤਰ੍ਹਾਂ ਨਾਲ ਆਪਣੀਆਂ ਜ਼ਿੰਦਗੀ ਦੇ ਵਿੱਚ ਬਦਲਾਅ ਮਹਿਸੂਸ ਹੋਇਆ। ਉਹ ਆਪਣੇ ਚੌਗਿਰਦੇ ਤੋਂ ਬੜਾ ਪ੍ਰਭਾਵਿਤ ਸੀ। ਉਹ ਪੋਲੀਟੀਕਲ ਸੋਚ ਵੀ ਉਹਦੇ ਅੰਦਰ ਆ ਗਈ ਜਦੋਂ ਕਾਲਜ 'ਚ ਪੜ੍ਹ ਰਿਹਾ ਸੀ। ਤਾਂ ਉਸਨੇ ਗੌਰਮੈਂਟ ਕਾਲਜ ਲਾਹੌਰ ਤੋਂ 1934 ਦੇ ਵਿੱਚ ਅੰਗਰੇਜ਼ੀ ਦੀ ਐਮਏ ਕੀਤੀ ਤੇ ਕਾਲਜ 'ਚ ਜਿਹੜੇ ਨਾਟਕ ਖੇਡੇ ਜਾਂਦੇ ਸੀ ਉਹਨਾਂ ਦੇ ਵਿੱਚ ਹਿੱਸਾ ਲੈਂਦਾ ਸੀ। ਉਹ ਕਾਲਜ ਦੇ ਬਹੁਤ ਸਾਰੇ ਕਲੱਬਾਂ ਦਾ ਸੈਕਟਰੀ ਸੀ ਤੇ ਕਾਲਜ ਮੈਗਜ਼ੀਨ ਰਾਵੀ ਵਾਸਤੇ ਵੀ ਉਹ ਅੰਗਰੇਜ਼ੀ ਵਿੱਚ ਲਿਖਦਾ ਸੀ। ਕਹਿਣ ਦਾ ਭਾਵ ਕਿ ਇੱਕ ਲੇਖਕ ਦੇ ਤੌਰ ਤੇ ਤੇ ਇੱਕ ਕਲਾਕਾਰ ਦੇ ਤੌਰ ਤੇ ਉਸ ਦੀਆਂ ਰੁਚੀਆਂ ਸ਼ੁਰੂ ਤੋਂ ਹੀ ਵੇਖੀਆਂ ਜਾ ਸਕਦੀਆਂ ਹਨ। ਉਹ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਸਭ ਤੋਂ ਵੱਧ ਪ੍ਰਭਾਵਿਤ ਸੀ ਤੇ ਸਮਾਜਿਕ ਤੇ ਰਾਜਨੀਤਿਕ ਤੌਰ ਤੇ ਚੇਤਨ ਸੀ। ਹੁਣ ਅਸੀਂ ਦੇਖਦੇ ਹਾਂ ਕਿ ਉਸਦੇ ਪਿਤਾ ਨੂੰ ਉਸ ਤੋਂ ਬੜੀਆਂ ਉਮੀਦਾਂ ਸਨ ਤੇ ਪਰ ਬਲਰਾਜ ਦੇ ਸੁਪਨੇ ਵੱਖਰੇ ਸੀ। ਪਿਤਾ ਨੂੰ ਉਮੀਦ ਸੀ ਕਿ ਪੁੱਤਰ ਕਾਰੋਬਾਰੀ ਬਣੇ, ਪਰ ਬਲਰਾਜ ਕਲਾਕਾਰ ਬਣਨਾ ਚਾਹੁੰਦਾ ਸੀ। ਅੰਗਰੇਜ਼ੀ ਦੀ ਐਮਏ ਦੀ ਪੜ੍ਹਾਈ ਕੀਤੀ ਤੇ ਫਿਰ ਰਾਵਲਪਿੰਡੀ ਰਿਹਾ। ਬਲਰਾਜ ਦੇ ਪਿਤਾ ਜੀ ਚਾਹੁੰਦੇ ਸੀ ਵੀ ਉਹ ਕਮਰਸ ਦੇ ਵਿੱਚ ਆਪਣੀ ਡਿਗਰੀ ਕਰੇ ਤੇ ਵਪਾਰ 'ਚ ਸਹਾਇਤਾ ਕਰੇ, ਪਰ ਬਲਰਾਜ ਇੱਕ ਕਲਾਕਾਰ ਤੇ ਇੱਕ ਲਿਟਰੇਚਰ ਵਾਲਾ ਪ੍ਰੇਮੀ ਸੀ, ਜਿਸ ਕਰਕੇ ਉਸਨੂੰ ਪਿਤਾ ਦੀ ਉਮੀਦਾਂ ਤੇ ਪੂਰਾ ਨਾ ਉਤਰਿਆ। ਤੇ ਉਸ ਤੋਂ ਬਾਅਦ ਬਲਰਾਜ ਦਾ ਵਿਆਹ 1936 ਦੇ ਵਿੱਚ ਆਪਣੇ ਇੱਕ ਦੋਸਤ ਦੀ ਭੈਣ ਦਮੋ ਨਾਲ ਹੋ ਗਿਆ। ਦਮੋ ਬੜੀ ਪ੍ਰਭਾਵਸ਼ਾਲੀ ਕੁੜੀ ਸੀ, ਉਹ ਸਾਹਿਤਕ ਤੇ ਸੱਭਿਆਚਾਰਕ ਰੁਚੀਆਂ ਦੀ ਮਾਲਕ ਸੀ ਤੇ ਫਿਰ ਦੋਨਾਂ ਦਾ ਜਿਹੜਾ ਇਹ ਰਿਸ਼ਤਾ ਸੀ ਉਸ ਦੇ ਵਿੱਚ ਇੱਕ ਸਾਂਝੀ ਜਿਹੜੀ ਗੱਲ ਸੀ ਉਹ ਸੀ ਇੱਕ ਦੂਜੇ ਦੇ ਸ਼ੌਂਕਾਂ ਨੂੰ ਸਮਝਣਾ। ਤੇ 1939 ਦੇ ਵਿੱਚ ਜਦੋਂ ਜਿਹੜਾ ਹੈ ਬਲਰਾਜ ਉਹ ਲੰਡਨ ਗਿਆ, ਜਿੱਥੇ ਉਹ ਕਾਫੀ ਸਮਾਂ ਉਸਨੇ ਬਿਤਾਇਆ ਤੇ ਉੱਥੇ ਉਸਦੇ ਦੋ ਬੱਚੇ ਪ੍ਰੀਕਸ਼ਤ ਸਨ ਤੇ ਧੀ ਸ਼ਬਨਮ ਜਿਹੜੇ ਹਨ ਉਹ ਪੈਦਾ ਹੋਏ। ਤੇ 1945 ਦੇ ਵਿੱਚ ਬਲਰਾਜ ਦੁਬਾਰਾ ਬੰਬਈ ਆਇਆ, ਜਿੱਥੇ ਆ ਕੇ ਉਸਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਟਰਨਿੰਗ ਪੁਆਇੰਟ, ਇੱਕ ਮੋੜ ਆਇਆ ਕਿ ਉਸਨੂੰ ਥੀਏਟਰ ਦੇ ਨਾਲ ਲਗਾਓ ਹੋ ਗਿਆ ਤੇ ਉਸਨੇ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਆਪਣਾ ਜਿਹੜਾ ਮਨ ਹੈ ਉਹ ਬਣਾਇਆ। ਤੇ ਇਸੇ ਹੀ ਸਮੇਂ 'ਚ, ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਜੇ ਅਸੀਂ ਤੇ ਜੀਵਨ ਤੇ ਝਾਤ ਪਾਈਏ ਤਾਂ ਬਲਰਾਜ ਨੂੰ ਜਿਹੜਾ ਹੈ ਉਹ ਲਾਹੌਰ ਜਦੋਂ ਆਇਆ ਤੇ ਉਸ ਤੋਂ ਬਾਅਦ ਇੱਕ ਵਾਰ ਸ਼ਾਂਤੀ ਨਿਕੇਤਨ ਜਾਣ ਦਾ ਵੀ ਉਹਦਾ ਮਨ ਬਣਿਆ ਸੀ। ਉਹ ਰਵਿੰਦਰਨਾਥ ਟੈਗੋਰ ਜੀ ਕੋਲ ਵੀ ਗਿਆ, ਹਿੰਦੀ ਦੀ ਅਧਿਆਪਨ ਵੀ ਉਹਨੇ ਥੋੜ੍ਹਾ ਸਮਾਂ ਕੀਤਾ ਤੇ ਉਦੋਂ ਬਾਅਦ ਉਹ ਲੰਡਨ ਗਿਆ ਸੀ। ਤਾਂ ਇਸ ਤਰ੍ਹਾਂ ਉਹਦੇ ਜੀਵਨ 'ਚ ਕਾਫੀ, ਜਦੋਂ ਲੰਡਨ ਤੋਂ ਵਾਪਸ ਆਇਆ 1945 'ਚ, ਤਾਂ ਉਸਨੇ ਆ ਕੇ ਥੀਏਟਰ ਤੇ ਫਿਲਮਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਦੀ ਪਹਿਲੀ ਫਿਲਮ ਸੀ ਧਰਤੀ ਕੇ ਲਾਲ।
ਧਰਤੀ ਕੇ ਲਾਲ ਫਿਲਮ 'ਚ ਉਸ ਦਾ ਡਾਇਰੈਕਟਰ ਖਵਾਜਾ ਅਹਿਮਦ ਅੱਬਾਸ ਸਨ ਤੇ ਇਸ ਪਿੱਛੋਂ ਬਲਰਾਜ ਨੇ ਮੈਂ ਕੌਣ ਹੂੰ, ਜਾਦੂ ਕੀ ਕੁਰਸੀ, ਵਿਅੰਗ ਨਾਟਕਾਂ 'ਚ ਵੀ ਕੰਮ ਕੀਤਾ। ਭਾਵ ਉਹ ਬੜਾ ਮੰਝਿਆ ਹੋਇਆ ਕਲਾਕਾਰ ਸੀ ਤੇ ਉਸ ਨੂੰ ਆਪਣੇ ਰੋਲ ਕਰਨ ਵੇਲੇ ਉਹ ਬਿਲਕੁਲ ਉਸ ਰੋਲ ਦੇ ਵਿੱਚ ਗਵਾਚ ਜਾਂਦਾ ਸੀ। ਬਲਰਾਜ ਨੇ 24 ਸਾਲ ਦੀ ਉਮਰ ਦੇ ਵਿੱਚ ਪੰਜਾਬ ਛੱਡਿਆ ਸੀ, ਪਰ ਉਹਦਾ ਪੰਜਾਬ ਨਾਲ ਲਗਾਓ ਜਿਹੜਾ ਸੀ ਹਮੇਸ਼ਾ ਹੀ ਰਹਿੰਦਾ ਸੀ। ਉਹ ਪੰਜਾਬ ਦੀ ਧਰਤੀ ਨੂੰ ਯਾਦ ਕਰਦਾ ਸੀ ਤੇ ਜੂਹੂ ਬੀਚ ਉੱਤੇ ਉਸਨੇ ਆਪਣੀ ਝੌਂਪੜੀ ਬਣਾਈ ਸੀ, ਜਿੱਥੇ ਕਿ ਚੌਗਿਰਦੇ ਵਿੱਚ ਬੜਾ ਜੰਗਲੀ ਕੱਲ੍ਹ ਦਾ ਅਹਿਸਾਸ ਸੀ ਤੇ ਕਈ ਵਾਰੀ ਮੌਨਸੂਨ ਦੇ ਦਿਨਾਂ 'ਚ ਉੱਥੇ ਪਾਣੀ ਵੀ ਆ ਜਾਂਦਾ ਸੀ। ਤੇ ਬੰਬਈ ਦੀ ਫਿਲਮੀ ਦੁਨੀਆ 'ਚ ਉਸਨੇ ਸੰਘਰਸ਼ ਕੀਤਾ ਤੇ ਕਈ ਵਾਰ ਆਪਣੀ ਸਿਹਤ ਤੇ ਖਾਣ ਪੀਣ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦਾ ਰਿਹਾ, ਜਿਸ ਕਰਕੇ ਉਸਦੀ ਜਿਹੜੀ ਸਰੀਰਕ ਜਿਹੜੀ ਕਹਿ ਸਕਦੇ ਹਾਂ ਕਿ ਸ਼ਕਤੀ ਆ ਜਾਂ ਥੋੜ੍ਹਾ ਜਿਹਾ ਕਿਸੇ ਵੇਲੇ ਨੁਕਸਾਨ ਵੀ ਉਹਨੂੰ ਸਿਹਤ ਦੇ ਤੌਰ ਤੇ ਉਠਾਉਣਾ ਪੈਂਦਾ। 1948 ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਜਦੋਂ ਉਸ ਦੀ ਪਤਨੀ ਦਮੋ ਦੀ ਅਚਾਨਕ ਮੌਤ ਹੋ ਗਈ, ਜਿਸ ਦਾ ਕਾਰਨ ਗਲਤ ਟੀਕਾ ਉਸ ਨੂੰ ਲਗਾਇਆ ਗਿਆ ਹਸਪਤਾਲ 'ਚ ਤੇ ਉਹਦੀ ਮੌਤ ਹੋ ਗਈ। ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਘੋਰ ਉਦਾਸੀ ਦਾ ਮੌਕਾ ਆ ਗਿਆ ਤੇ ਦਮੋ ਦਾ ਉਸ ਦੀ ਜ਼ਿੰਦਗੀ ਵਿੱਚ ਬੜਾ ਹੀ ਯੋਗਦਾਨ ਸੀ, ਕਿਉਂਕਿ ਦਮੋ ਕਮਿਊਨਿਸਟ ਪਾਰਟੀ ਵਿੱਚ ਵੀ ਬਲਰਾਜ ਦਾ ਸਾਥ ਦੇਣ ਵਾਲੀ ਔਰਤ ਸੀ। ਉਸ ਦੀ ਗ੍ਰਿਫਤਾਰੀ ਤੇ ਜੇਲ੍ਹ ਯਾਤਰਾ, ਜਦੋਂ ਲੇਖਕ ਇੱਥੇ ਅਸੀਂ ਦੇਖਦੇ ਹਾਂ ਕਿ ਦਮੋ ਦੀ ਜ਼ਿੰਦਗੀ ਤੋਂ ਬਾਅਦ ਉਹਦੇ ਜੀਵਨ 'ਚ ਖਾਲੀਪਨ ਜਿਹਾ ਆ ਗਿਆ, ਪਰ ਉਸਨੇ ਆਪਣੇ ਆਪ ਨੂੰ ਰਾਜਨੀਤੀ ਨਾਲ ਜੋੜ ਲਿਆ, ਸਮਾਜਿਕ ਸੰਘਰਸ਼ ਵੱਲ ਚਲਾ ਗਿਆ। ਪਰ ਉੱਥੇ ਵੀ ਜਦੋਂ ਥੋੜ੍ਹੇ ਸਮੇਂ ਇਨਕਲਾਬੀ ਮੰਚ ਦੇ ਉੱਤੇ ਉਹਦੀ ਪਾਰਟੀ ਨੂੰ ਸਰਕਾਰ ਵੱਲੋਂ ਕੁਚਲਣ ਦੀ ਕੋਸ਼ਿਸ਼ ਕੀਤੀ ਗਈ, ਕਮਿਊਨਿਸਟ ਪਾਰਟੀ ਨੂੰ, ਤਾਂ ਉਸ ਵੇਲੇ ਉਹ ਜੇਲ੍ਹ ਗਿਆ। ਜੇਲ੍ਹ ਵਿੱਚੋਂ ਬਾਹਰ ਆਇਆ ਤੇ ਪਾਰਟੀ ਨੇ ਉਸ ਨੂੰ ਕਿਹਾ ਕਿ ਬਲਰਾਜ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਬਲਰਾਜ ਦਲੇਰ ਨਹੀਂ ਹੈ। ਤਾਂ ਇਸ ਤਰ੍ਹਾਂ ਬਲਰਾਜ ਦੀ ਜ਼ਿੰਦਗੀ 'ਚ ਪੋਲੀਟੀਕਲ ਕੈਰੀਅਰ ਜਿਹੜਾ ਹੈ ਉਸਦਾ ਉੱਥੇ ਹੀ ਖਤਮ ਹੋ ਗਿਆ। ਉਸ ਤੋਂ ਬਾਅਦ ਬਲਰਾਜ ਨੇ ਕਲਾਕਾਰੀ ਦੀ ਦੁਨੀਆ ਵੱਲ ਬਹੁਤ ਜ਼ਿਆਦਾ ਸ਼ਿੱਦਤ ਨਾਲ ਆਪਣਾ ਸਫ਼ਰ ਜਿਹੜਾ ਹੈ ਉਹ ਤੈਅ ਕੀਤਾ ਤੇ ਲੇਖਕ ਨਾਲ ਬਲਰਾਜ ਦੀ ਮੁਲਾਕਾਤ ਹੋਈ। ਲੇਖਕ ਬਲਰਾਜ ਨੂੰ ਮਿਲਿਆ ਤੇ ਜਦੋਂ ਮਿਲਿਆ ਤਾਂ ਬਲਰਾਜ ਨੇ ਸਿਗਰਟ ਉਸ ਨਾਲ ਸਾਂਝੀ ਕੀਤੀ, ਜਿਸ ਤੋਂ ਉਸ ਦੀ ਚੀਜ਼ਾਂ ਸਾਂਝੀਆਂ ਕਰਨ ਦੀ ਭਾਵਨਾ ਦਾ ਲੇਖਕ ਨੂੰ ਪਤਾ ਲੱਗਾ। ਤੇ ਜਜ਼ਬੇ, ਉਹ ਕਹਿੰਦਾ ਕਿ ਜਜ਼ਬੇ ਵੀ ਸਾਂਝੇ ਕਰਨੇ ਚਾਹੀਦੇ ਹਨ। ਉਹ ਕਹਿੰਦਾ ਕਿ ਮਨੁੱਖ ਸਿਗਰਟ ਜਾਂ ਚੀਜ਼ਾਂ ਵੰਡ ਸਕਦਾ ਹੈ ਤੇ ਦੁੱਖ ਸੁੱਖ ਵੀ ਵੰਡ ਸਕਦਾ ਹੈ, ਇਸ ਲਈ ਜਜ਼ਬੇ ਸਾਂਝੇ ਕਰਨਾ ਵੀ ਚੰਗੇ ਇਨਸਾਨ ਦੀ ਨਿਸ਼ਾਨੀ ਹੈ। ਵੰਡ ਛਕਣ ਦੀ ਭਾਵਨਾ ਨੂੰ ਸਤਿਕਾਰ ਕਰਦਾ ਸੀ, ਦੂਜਿਆਂ ਦੀ ਮਦਦ ਕਰਨ ਨੂੰ ਸਤਿਕਾਰ ਕਰਦਾ ਸੀ ਤੇ ਨਿਮਰ ਸੁਭਾਅ ਵਾਲਾ ਸੀ। ਉਸਦਾ ਸੁਭਾਅ ਬਹੁਤ ਜ਼ਿਆਦਾ ਨਿਮਰਤਾ ਭਰਪੂਰ ਸੀ। ਉਹ ਇੱਕ ਵਧੀਆ ਕਲਾਕਾਰ ਸੀ। ਜਦੋਂ ਵੀ ਕਿਸਾਨ, ਮਜ਼ਦੂਰ, ਰਿਕਸ਼ਾ ਚਾਲਕ, ਜਾਅਲੀ ਰਈਸਜ਼ਾਦੇ ਦਾ ਰੋਲ ਕਰਦਾ ਤਾਂ ਉਹ ਉਸ ਰੋਲ ਦੇ ਵਿੱਚ ਜਾਨ ਪਾ ਦਿੰਦਾ ਸੀ। ਬਹੁਤ ਚੰਗਾ ਮੰਝਿਆ ਹੋਇਆ ਕਲਾਕਾਰ ਸੀ। ਕਾਮੇਡੀ ਰੋਲ ਵਿੱਚ ਵੀ ਉਹ ਮਾਹਿਰ ਸੀ, ਭਾਵ ਜਦੋਂ ਉਹ ਹਾਸੇ ਵਾਲੇ ਰੋਲ ਕਰਦਾ ਤਾਂ ਸੱਚਮੁੱਚ ਹੀ ਉਹ ਦਰਸ਼ਕਾਂ ਨੂੰ ਬਹੁਤ ਹਸਾਉਂਦਾ। ਬਲਰਾਜ ਦੀ ਅਦਾਕਾਰੀ ਜਿਹੜੀ ਹੈ ਉਹ ਭਾਰਤੀ ਮੰਚ ਵਿੱਚ ਨਵੀਆਂ ਉਚਾਈਆਂ ਛੂੰਹਦੀ ਹੈ। ਉਹ 40 ਸਾਲ ਦੀ ਉਮਰ ਵਿੱਚ ਹਰਮਨ ਪਿਆਰਾ ਕਲਾਕਾਰ ਬਣਿਆ। ਇਹ ਇੱਕ ਬੜੀ ਵੱਡੀ ਗੱਲ ਹੈ ਕਿ ਮੈਚੁਰ ਕਲਾਕਾਰਾਂ ਨੂੰ ਜਲਦੀ ਪ੍ਰਸਿੱਧੀ ਨਹੀਂ ਮਿਲਦੀ, ਪਰ ਉਸ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ। ਉਹਦਾ ਕਾਰਨ ਸੀ ਕਿ ਉਸ ਦੀ ਐਕਟਿੰਗ ਵਿੱਚ ਬੜਾ ਠਹਿਰਾਓ ਸੀ। ਉਸ ਦੀ ਐਕਟਿੰਗ ਦੇ ਵਿੱਚ ਬਹੁਤ ਜ਼ਿਆਦਾ ਕਿਸੇ ਗੱਲ ਨੂੰ ਸਮਝਣ ਦੀ ਜਿਹੜੀ ਸੀ ਭਾਵਨਾ ਸੀ। 2 ਬਿਘਾ ਜ਼ਮੀਨ ਫਿਲਮ ਵਿੱਚ ਉਸਨੇ ਰਿਕਸ਼ੇ ਵਾਲੇ ਇਨਸਾਨ ਦਾ ਰੋਲ ਕੀਤਾ ਤੇ ਇਹ ਗੱਲ ਦੱਸਣੀ ਬਣਦੀ ਹੈ ਕਿ ਉਹ ਰਿਕਸ਼ੇ ਵਾਲੇ ਦਾ ਰੋਲ ਕਰਨ ਲਈ ਉਹ ਕਲਕੱਤੇ ਜਾ ਕੇ 2 ਮਹੀਨੇ ਰਿਕਸ਼ੇ ਵਾਲਿਆਂ ਦੇ ਨਾਲ ਰਿਹਾ ਤੇ ਉਹਨੇ ਉਸ ਰਿਕਸ਼ੇ ਵਾਲਿਆਂ ਦੇ ਜੀਵਨ ਨੂੰ ਬਹੁਤ ਨੇੜਿਓਂ ਦੇਖਿਆ। ਉਸਦਾ ਪੰਜਾਬੀ ਨਾਲ, ਬਲਰਾਜ ਨੂੰ ਜੇ ਦੇਖੀਏ ਤਾਂ ਲੇਖਕ ਦੇ ਤੌਰ ਤੇ ਬਲਰਾਜ ਦੀ ਬਹੁਤ ਜ਼ਿਆਦਾ ਪਛਾਣ ਸੀ। ਉਹ ਪੰਜਾਬੀ ਨਾਲ ਪਿਆਰ ਵੀ ਕਰਦਾ ਸੀ। 1960 ਦੇ ਦਹਾਕੇ 'ਚ ਉਸਦੀ ਪੰਜਾਬੀ ਭਾਸ਼ਾ ਪ੍ਰਤੀ ਉਹਦਾ ਪਿਆਰ ਜਾਗਿਆ। ਉਸਨੇ ਗੁਰਮੁਖੀ ਸਿੱਖੀ ਤੇ ਪੰਜਾਬੀ ਦੇ ਨਾਵਲ, ਕਹਾਣੀਆਂ, ਕਵਿਤਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ। ਨਾਨਕ ਸਿੰਘ, ਮੋਹਨ ਸਿੰਘ, ਸ਼ਿਵ ਕੁਮਾਰ ਬਟਾਲਵੀ ਵੱਲੋਂ ਪ੍ਰੇਰਿਆ ਗਿਆ। ਤੇ ਇੱਕ ਲੇਖਕ ਦੇ ਰੂਪ ਵਿੱਚ ਉਸਨੇ ਪਾਕਿਸਤਾਨੀ ਸਫ਼ਰਨਾਮਾ, ਮੇਰੀ ਗੈਰ ਜਜ਼ਬਾਤੀ ਡਾਇਰੀ ਲਿਖੀ ਤੇ ਦੋਸਤਾਂ ਲਈ ਸਮਾਂ ਕੱਢਣ ਵਾਲਾ ਸੀ ਉਹ ਵਿਅਕਤੀ, ਦੋਸਤਾਂ ਨਾਲ ਮਿਲਣਸਾਰ ਸੀ। ਫਿਲਮੀ ਰੁਝੇਵਿਆਂ ਦੇ ਬਾਵਜੂਦ ਵੀ ਉਸ ਕੋਲ ਆਪਣੇ ਦੋਸਤਾਂ ਲਈ ਹਮੇਸ਼ਾ ਸਮਾਂ ਹੁੰਦਾ ਸੀ। ਉਸ ਦੇ ਘਰ ਲੇਖਕਾਂ ਦੀ, ਸ਼ਾਇਰਾਂ ਦੀ, ਦੋਸਤਾਂ ਦੀ ਮਹਿਫਲ ਲੱਗੀ ਰਹਿੰਦੀ ਸੀ। ਉਹ ਲੇਖਕ ਨੂੰ ਵੀ ਕਹਿੰਦਾ ਕਿ ਤੂੰ ਵੀ ਪੰਜਾਬੀ ਫਿਲਮ ਦੀ ਸਕ੍ਰਿਪਟ ਲਿਖ। ਤਾਂ ਜਿੱਥੋਂ ਲੇਖਕ ਨਾਲ ਉਸ ਦੀ ਸਾਂਝ ਪਤਾ ਲੱਗਦੀ ਹੈ। ਇਹ ਉਸਨੇ ਪੁਸਤਕਾਂ ਲਿਖੀਆਂ, ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰੀ ਗੈਰ ਜਜ਼ਬਾਤੀ ਡਾਇਰੀ। ਤਾਂ ਇਹਨਾਂ ਦੋ ਪੁਸਤਕਾਂ ਨੂੰ ਕਾਫੀ ਸਲਾਹਿਆ ਜਾਂਦਾ ਹੈ। ਤੇ ਉਸ ਦੀ ਜਿਹੜੀ ਜੀਵਨ ਵਿੱਚ ਮਹਾਨ ਐਕਟਰਾਂ ਦੀਆਂ ਡਾਇਰੀਆਂ, ਮਹਾਨ ਐਕਟਰ ਦੀਆਂ ਡਾਇਰੀਆਂ ਵੀ ਉਹਦੀ ਕਿਤਾਬ ਹੈ। ਤੇ ਸਫ਼ਰ ਕਰਦੇ ਸਮੇਂ ਦੇ ਅਹਿਸਾਸ ਉਸਨੇ ਆਪਣੀ ਇਸ ਡਾਇਰੀ ਵਿੱਚ ਲਿਖੇ। ਪਾਕਿਸਤਾਨੀ ਸਫ਼ਰਨਾਮੇ ਵਿੱਚ ਦੋਸਤਾਂ, ਥਾਵਾਂ, ਘਰਾਂ ਤੇ ਗਲੀਆਂ ਦੀਆਂ ਯਾਦਾਂ ਪ੍ਰਗਟ ਕੀਤੀਆਂ ਤੇ ਲੇਖਕ ਉਸ ਤੋਂ ਬਹੁਤ ਪ੍ਰਭਾਵਿਤ ਸੀ ਬਲਰਾਜ ਸਾਹਨੀ ਤੋਂ। ਜਦੋਂ ਵੀ ਲੇਖਕ ਬੰਬਈ ਜਾਂਦਾ, ਉਸ ਦੇ ਕੋਲ ਠਹਿਰਦਾ। ਲੇਖਕ ਬਲਵੰਤ ਗਾਰਗੀ ਨੇ ਦੇਖਿਆ ਕਿ ਪੰਜਾਬੀ ਪ੍ਰਤੀ ਬਲਰਾਜ ਦੀ ਜਿਹੜੀ ਖਿੱਚ ਆ, ਉਹ ਲੇਖਕ ਨੂੰ ਬੜੀ ਪ੍ਰਭਾਵਿਤ ਕਰਦੀ ਹੈ। ਤੇ ਜਿਹੜਾ ਬਲਰਾਜ ਸੀ, ਉਸ ਦਾ ਜੀਵਨ ਬੜਾ ਅਨੁਸ਼ਾਸਨ ਭਰਪੂਰ ਸੀ। ਉਹ ਸਮੇਂ ਸਿਰ ਉੱਠਦਾ, ਸਮੇਂ ਸਿਰ ਆਪਣੇ ਕੰਮ ਕਰਦਾ। ਬਲਰਾਜ ਵਾਅਦੇ ਨਿਭਾਉਣ ਵਾਲਾ ਸੀ। ਮਤਲਬ ਉਹ ਇੱਕ ਵਾਰ, ਜਿਵੇਂ ਲੇਖਕ ਨੇ ਉਦਾਹਰਨ ਵੀ ਦਿੱਤੀ ਹੈ ਕਿ ਉਸਨੇ ਕਿਤੇ ਕੋਈ ਨਾਟਕ ਖੇਡਣ ਜਾਣਾ ਸੀ, ਤਾਂ ਉਹ ਸਾਰਿਆਂ ਨੇ ਇਹ ਅੰਦਾਜ਼ਾ ਲਾ ਲਿਆ ਕਿ ਉਹ ਨਹੀਂ ਆ ਸਕੇਗਾ, ਪਰ ਬੜੀ ਮੁਸ਼ਕਲ ਨਾਲ ਬਲਰਾਜ ਆਪਣੇ ਮੋਟਰਸਾਈਕਲ ਤੇ ਇੱਧਰੋਂ ਉੱਧਰੋਂ ਘੁੰਮਦਾ ਘੁਮਾਉਂਦਾ ਆਪਣੇ ਉਸ ਨਾਟਕ ਵਾਸਤੇ, ਖੇਡਣ ਵਾਸਤੇ ਗਿਆ, ਜਿਸ ਦੀ ਸਾਰਿਆਂ ਉਮੀਦ ਲਾ ਲਈ ਸੀ ਕਿ ਉਹ ਨਹੀਂ ਆਏਗਾ। ਉਹ ਪਰਉਪਕਾਰੀ ਸੁਭਾਅ ਵਾਲਾ ਸੀ, ਮਤਲਬ ਦੂਜਿਆਂ ਦੇ ਭਲਾ ਕਰਨਾ ਉਹਦੇ ਹਿੱਸੇ ਆਇਆ ਸੀ। ਉਹ ਜਦੋਂ ਵੀ ਕੋਈ ਛੋਟਾ ਜਾਂ ਕੋਈ ਵੱਡਾ ਉਹਦੇ ਕੋਲ ਮਦਦ ਵਾਸਤੇ ਆਉਂਦਾ ਤੇ ਉਹ ਆਪਣੇ ਥੋੜ੍ਹੇ ਜਿਹੇ ਕਿਸੇ ਥੋੜ੍ਹੇ, ਜਦੋਂ ਉਹ ਅਮੀਰ ਹੋ ਗਿਆ, ਤਾਂ ਉਹਦੇ ਕੋਲ ਬਹੁਤ ਪੈਸੇ ਆ ਗਏ, ਤਾਂ ਉਦੋਂ ਵੀ ਉਹ ਉਹਨਾਂ ਦੀ ਮਦਦ ਕਰਦਾ ਸੀ। ਪਰ ਜਦੋਂ ਉਹਦੇ ਕੋਲ ਇੱਕ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਉਹ ਮਜ਼ਬੂਤ ਨਹੀਂ ਸੀ, ਤਾਂ ਵੀ ਉਹ ਲੋਕਾਂ ਦੀ ਮਦਦ ਕਰਦਾ ਸੀ। ਤੇ ਪੰਜਾਬੀ ਸਾਹਿਤ ਸਭਾ ਦੀਆਂ ਮੀਟਿੰਗਾਂ ਉਹਦੇ ਘਰ 'ਚ ਹੁੰਦੀਆਂ ਤੇ ਆਮ ਲੋਕਾਂ ਵਿੱਚ ਰਚਣ ਮਿਚਣ ਵਾਲਾ ਸੀ ਤੇ ਉਹ ਪੰਜਾਬੀ ਪਹਿਰਾਵੇ ਪਾਉਣ ਦਾ ਸ਼ੌਕੀਨ ਸੀ। ਉਸਨੇ ਪੰਜਾਬ ਕਲਾ ਕੇਂਦਰ ਦੀ ਜਿਹੜੀ ਸਥਾਪਨਾ ਕੀਤੀ, ਪੰਜਾਬੀ ਐਕਟਰਾਂ ਤੇ ਪੰਜਾਬੀ ਸੱਭਿਆਚਾਰ ਨਾਲ ਮੇਲ ਰੱਖਣ ਵਾਲਿਆਂ ਨੂੰ ਜਥੇਬੰਦ ਕਰਕੇ ਉਸਨੇ ਪੰਜਾਬੀ ਕਲਾ ਕੇਂਦਰ ਦੀ ਨੀਂਹ ਰੱਖੀ। ਉਸ ਦਾ ਟੀਚਾ ਸੀ 2.5 ਲੱਖ ਰੁਪਈਏ ਇਕੱਠੇ ਕਰਕੇ ਰੰਗਮੰਚ ਉਸਾਰਨਾ ਤੇ ਸਾਰੀ ਬੰਬਈ ਵਿੱਚ ਪੰਜਾਬੀ ਨਾਟਕ ਦਿਖਾ ਕੇ ਉਸਨੇ ਪੈਸੇ ਇਕੱਠੇ ਕਰਨ ਦਾ ਮਨ ਬਣਾਇਆ। ਉਸਨੇ ਕਿ ਉਹ ਪੈਸੇ ਕਿਉਂ ਇਕੱਠੇ ਕੀਤੇ? ਕਿ ਉਹ ਬਿਲਡਿੰਗ ਬਣਾਉਣ ਵਾਸਤੇ। ਉਸਨੇ ਲੇਖਕ ਨੂੰ ਉਸਦਾ ਨਾਟਕ ਕਣਕ ਦੀ ਬੱਲੀ ਲਈ ਚਿੱਠੀ ਲਿਖੀ ਤੇ ਜਿਸ ਵਿੱਚ ਉਸਨੇ ਇੱਕ ਬਦਮਾਸ਼ ਜ਼ਿਮੀਂਦਾਰ ਦਾ ਰੋਲ ਅਦਾ ਕਰਨਾ ਸੀ। ਇਹ ਰੋਲ ਉਹਨੇ ਬੜੀ ਉਤਸ਼ਾਹ ਨਾਲ ਜਿਹੜਾ ਹੈ ਉਹ ਕੀਤਾ। ਤੇ ਫਿਰ ਬਲਰਾਜ ਪੰਜਾਬ ਪਰਤਣ ਦੀ ਤਿਆਰੀ ਕਰ ਰਿਹਾ ਸੀ ਤੇ ਉਹਨਾਂ ਦਿਨਾਂ 'ਚ ਹੀ 13 ਅਪ੍ਰੈਲ ਵਿਸਾਖੀ ਵਾਲੇ ਦਿਨ ਉਸ ਨੂੰ ਦਿਲ ਦਾ ਦੌਰਾ ਪਿਆ, ਜਿਸ ਨਾਲ ਉਸੇ ਦਿਨ ਸ਼ਾਮ ਨੂੰ ਉਸ ਦੀ ਮੌਤ ਹੋ ਗਈ। ਤੇ ਜਿਹੜੇ ਪੰਜਾਬੀ ਉਸ ਦਾ ਇੰਤਜ਼ਾਰ ਕਰ ਰਹੇ ਸਨ ਕਿ ਉਹ ਪੰਜਾਬ 'ਚ ਆਏਗਾ ਤੇ ਪੰਜਾਬੀਅਤ ਨੂੰ ਹੋਰ ਅੱਗੇ ਲੈ ਜਾਏਗਾ, ਉਹਨਾਂ ਨੂੰ ਬਹੁਤ ਨਿਰਾਸ਼ਾ ਹੋਈ। ਤੇ ਲੇਖਕ ਅਨੁਸਾਰ ਜਦੋਂ ਉਸ ਦੀ ਮੌਤ ਹੋਈ, ਉਸਨੇ ਮਰਨ ਤੋਂ ਪਹਿਲਾਂ ਆਪਣੇ ਪੁੱਤਰ ਨੂੰ ਇਹ ਕਿਹਾ ਸੀ ਕਿ ਉਸ ਦੇ ਕਮਰੇ ਵਿੱਚ, ਉਸ ਦੇ ਕੋਲ, ਉਸ ਦੀ ਦੇਹ ਦੇ ਕੋਲ ਲੈਨਨ ਦੀਆਂ ਕਿਤਾਬਾਂ ਰੱਖੀਆਂ ਜਾਣ। ਇਸ ਤਰ੍ਹਾਂ ਉਹ ਕਮਿਊਨਿਸਟ ਪਾਰਟੀ ਨਾਲ ਵੀ ਬੜਾ ਦਿਲੋਂ ਜੁੜਿਆ ਹੋਇਆ ਸੀ ਤੇ ਸਮਾਜਿਕ ਸੇਵਾ ਕਰਨ ਦੇ ਵਿੱਚ ਜਾਂ ਪੰਜਾਬੀਅਤ ਦੇ ਵਿੱਚ ਹਰ ਪੱਖੋਂ ਉਹ ਆਪਣੇ ਆਪ ਇੱਕ ਸਫਲ ਇਨਸਾਨ ਸੀ। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਬਲਰਾਜ ਸਾਹਨੀ ਮਹਾਨ ਥੀਏਟਰ ਐਕਟਰ ਸੀ, ਪੰਜਾਬੀਅਤ ਨਾਲ ਪਿਆਰ ਕਰਨ ਵਾਲਾ ਸੀ, ਰਾਜਨੀਤੀ ਦੇ ਵਿੱਚ ਵੀ ਉਸਦਾ ਯੋਗਦਾਨ ਸੀ, ਲੇਖਕ ਦੇ ਰੂਪ ਵਿੱਚ ਵੀ ਸੀ, ਇੱਕ ਦੋਸਤ ਦੇ ਵਿੱਚ ਤੌਰ ਤੇ ਵੀ ਬੜਾ ਵਧੀਆ ਸੀ ਤੇ ਅੱਗੇ ਤੋਂ ਅੱਗੇ ਹੋਰ ਨਿਰਮਾਣ, ਹੋਰ ਕੰਮ ਕਰਨ ਵਾਸਤੇ ਉਤਸ਼ਾਹ ਤੇ ਪ੍ਰੇਰਨਾ ਦੇਣ ਵਾਲਾ ਸੀ। ਤੇ ਸਮੁੱਚੇ ਤੌਰ ਤੇ ਪਾਠ ਜਿਹੜਾ, ਇਸ ਦੇ ਆਧਾਰ ਤੇ ਅਸੀਂ ਬਲਰਾਜ ਸਾਹਨੀ ਦੀ ਸ਼ਖਸੀਅਤ ਦੀਆਂ ਕੁਝ ਝਲਕਾਂ ਦੇਖੀਆਂ ਤੇ ਨਾਲ ਹੀ ਉਹਨਾਂ ਦੀ ਸੁਭਾਅ ਬਾਰੇ ਜਾਣਿਆ, ਜਿਹੜਾ ਕਿ 20 ਅੰਕਾਂ ਦੇ ਅਨੁਸਾਰ ਪੇਪਰ ਦੇ ਵਿੱਚ ਆ ਸਕਦਾ ਹੈ। ਨਾਇਕ ਬਿੰਬ ਤੇ ਵਿਸ਼ਾ ਇਕੱਠੇ ਨਾਲੋਂ ਨਾਲ ਵੀ ਤੁਸੀਂ ਚਲਾ ਸਕਦੇ ਹੋ। ਉਹਦੇ ਨਾਲ ਸੁਭਾਅ ਦੇ ਪੁਆਇੰਟਸ ਲਿਖ ਕੇ ਨਾਲ ਘਟਨਾਵਾਂ ਨੂੰ ਜੋੜ ਕੇ ਲਿਖ ਸਕਦੇ ਹੋ। Harff Punjabi ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।